ਸਮਰਾਲਾ 'ਚ ਅੱਜ ਦੇਰ ਸ਼ਾਮ ਸਰਹੰਦ ਨਹਿਰ ਦੇ ਗੜੀ ਪੁਲ ਤੋਂ ਨੀਲੋ ਪੁਲ ਨੂੰ ਜਾਂਦੀ ਸੜਕ ਤੇ ਪਿੰਡ ਪਾਲ ਮਾਜਰਾ ਨੇੜੇ ਖੰਨਾ ਪੁਲਿਸ ਦੇ ਗੈਂਗਸਟਰਾਂ ਨਾਲ ਹੋਏ ਮੁਕਾਬਲੇ ਵਿੱਚ ਇੱਕ ਕ੍ਰਿਸ਼ਨਾ ਸਾਹਨੀ ਜ਼ਖਮੀ ਹੋ ਗਿਆ, ਜਦਕਿ ਦੂਜੇ ਸਾਥੀ ਜਤਿਨ ਮੋਂਗਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅੱਜ ਗੈਂਗਸਟਰਾਂ ਨਾਲ ਹੋਏ ਇਨਕਾਊਂਟਰ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਏਐਸ ਕਾਲਜ ਖੰਨਾ ਵਿੱਚ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਸੀ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ ਅਤੇ ਫਿਰ ਇਹਨਾਂ ਬਦਮਾਸ਼ਾਂ ਨੇ ਪੈਟਰੋਲ ਪੰਪ ਤੇ ਲੁੱਟ ਵੀ ਕੀਤੀ। ਪੁਲਿਸ ਨੇ ਇਸ ਗਿਰੋਹ ਦੇ ਇੱਕ ਵਿਅਕਤੀ ਨੂੰ ਅਜੇ ਰਾਠੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਸੀ, ਜਦਕਿ ਬਾਕੀਆਂ ਦੀ ਗ੍ਰਿਫਤਾਰੀ ਭਾਲ ਵਿੱਚ ਪਿੱਛਾ ਕੀਤਾ ਜਾ ਰਿਹਾ ਸੀ। ਅੱਜ ਸੀਆਈਏ ਸਟਾਫ ਖੰਨਾ ਦੀ ਟੀਮ ਵੱਲੋਂ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਨ ਲਈ ਸਰਹੰਦ ਨਹਿਰ ਕਿਨਾਰੇ ਨਾਕੇਬੰਦੀ ਕੀਤੀ ਹੋਈ ਸੀ। ਇਸ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨੌਜਵਾਨਾਂ ਨੇ ਪੁਲਿਸ ਨੇ ਰੋਕਿਆ, ਪਰ ਇਹ ਦੋਵੇਂ ਸੜਕ ਕਿਨਾਰੇ ਮੋਟਰਸਾਈਕਲ ਛੱਡ ਕੇ ਨਹਿਰ ਵਾਲੇ ਜੰਗਲੀ ਖੇਤਰ ਵਿੱਚ ਭੱਜ ਗਏ। ਪੁਲਿਸ ਟੀਮ ਵੱਲੋਂ ਜਦੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਤਾਂ ਇਹਨਾਂ ਦੋਵਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਅਤੇ ਇੱਕ ਗੋਲੀ ਪੁਲਿਸ ਦੀ ਸਰਕਾਰੀ ਗੱਡੀ ਤੇ ਵੀ ਜਾ ਲੱਗੀ। ਐਸਐਸਪੀ ਕੌਂਡਲ ਨੇ ਦੱਸਿਆ ਕਿ ਪੁਲਿਸ ਇਹਨਾਂ ਗੈਂਗਸਟਰਾਂ ਤੇ ਵੀ ਜਵਾਬੀ ਕਾਰਵਾਈ ਕਰਦਿਆਂ ਫਾਇਰਿੰਗ ਕੀਤੀ, ਜਿਸ ਵਿੱਚ ਇੱਕ ਗੋਲੀ ਕ੍ਰਿਸ਼ਨਾ ਸਾਹਨੀ ਦੀ ਲੱਤ ਵਿੱਚ ਲੱਗੀ ਹੈ ਤੇ ਉਹ ਡਿੱਗ ਗਿਆ। ਪੁਲਿਸ ਟੀਮ ਨੇ ਤੁਰੰਤ ਮੁਸਤੈਦੀ ਵਰਤਦਿਆਂ ਇਹਨਾਂ ਦੋਵਾਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਕ੍ਰਿਸ਼ਨਾ ਸਾਹਨੀ ਤੇ ਜਤਿਨ ਮੋਂਗਾ ਵਾਸੀ ਲੁਧਿਆਣਾ ਵਜੋਂ ਹੋਈ। ਜ਼ਖਮੀ ਕ੍ਰਿਸ਼ਨਾ ਸਾਹਨੀ ਨੂੰ ਸਿਵਲ ਹਸਪਤਾਲ ਸਮਰਾਲਾ ਵਿੱਚ ਦਾਖਲ ਕਰਵਾ ਦਿੱਤਾ ਗਿਆ, ਜਦਕਿ ਜਤਿਨ ਮੋਂਗਾ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦੋਵਾਂ ਕੋਲੋਂ ਦੋ ਨਾਜਾਇਜ਼ ਪਿਸਤੌਲ ਵੀ ਬਰਾਮਦ ਹੋਏ ਹਨ। ਇਸ ਐਨਕਾਊਂਟਰ ਵਿੱਚ ਦੋਵੇਂ ਪਾਸਿਓਂ ਕੁੱਲ 5 ਤੋਂ 6 ਗੋਲੀਆਂ ਚੱਲੀਆਂ ਦੱਸੀਆਂ ਜਾ ਰਹੀਆਂ ਹਨ। ਐਸਐਸਪੀ ਕੌਂਡਲ ਨੇ ਕਿਹਾ ਕਿ ਪੁਲਿਸ ਜ਼ਿਲ੍ਹਾ ਖੰਨਾ ਦੀ ਇਹ ਵੱਡੀ ਪ੍ਰਾਪਤੀ ਹੈ ਅਤੇ ਏਐਸ ਕਾਲਜ ਵਿੱਚ ਜੋ ਵੀ ਫਾਇਰਿੰਗ ਕਰਨ ਵਾਲੇ ਲੋੜੀਂਦੇ ਬਦਮਾਸ਼ ਜਾਂ ਗੈਂਗਸਟਰ ਹਨ, ਉਹ ਜਲਦ ਕਾਬੂ ਕਰ ਲਏ ਜਾਣਗੇ। ਗ੍ਰਿਫਤਾਰ ਕੀਤੇ ਗਏ ਗੈਂਗਸਟਰਾਂ ਦੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਅੱਜ ਗ੍ਰਿਫਤਾਰ ਕੀਤੇ ਗੈਂਗਸਟਰ ਕ੍ਰਿਸ਼ਨਾ ਸਾਹਨੀ ਤੇ ਪਹਿਲਾਂ 6 ਅਪਰਾਧਿਕ ਮਾਮਲੇ ਵੀ ਦਰਜ ਹਨ, ਜਿਸ ਵਿੱਚ ਨਸ਼ਾ ਤਸਕਰੀ ਤੇ ਕਾਤਲਾਨਾ ਹਮਲੇ ਦੇ ਸ਼ਾਮਿਲ ਹਨ। ਦੂਸਰਾ ਗ੍ਰਿਫਤਾਰ ਕੀਤਾ ਗਿਆ ਗੈਂਗਸਟਰ ਜਤਿਨ ਮੋਂਗਾ ਤੇ ਨਸ਼ਾ ਤਸਕਰੀ, ਡਕੈਤੀ ਅਤੇ ਹੋਰ ਕਈ ਅਪਰਾਧਿਕ ਕਿਸਮ ਦੇ 4 ਮਾਮਲੇ ਦਰਜ ਹਨ। ਇਹਨਾਂ ਦੋਵਾਂ ਦਾ ਪਿਛੋਕੜ ਅਪਰਾਧਿਕ ਹੈ ਤੇ ਇਹ ਦੋਵੇਂ ਏਐਸ ਕਾਲਜ ਖੰਨਾ ਵਿਖੇ ਫਾਇਰਿੰਗ ਕਰਨ ਦੇ ਮੁੱਖ ਦੋਸ਼ੀ ਸਨ ਅਤੇ ਉੱਥੇ ਲੜਕੀਆਂ ਦੀ ਆਪਸੀ ਤਕਰਾਰਬਾਜ਼ੀ ਹੋਈ ਤੇ ਜੋ ਉੱਥੋਂ ਇੱਕ ਧੜੇ ਵੱਲੋਂ ਆਏ ਸਨ ਤੇ ਫਾਇਰਿੰਗ ਕੀਤੀ ਗਈ ਸੀ।
ਲਾਈਟਿੰਗ ਠੀਕ ਹੈ?
ਹਾਂਜੀ, ਲਾਈਟਿੰਗ ਸਹੀ ਹੈ ਨਾ? ਸਟਾਰਟ।
ਹਾਂਜੀ
ਮੈਮ, ਕੀ ਮਾਮਲਾ ਸੀਗਾ? ਇੱਥੇ ਐਨਕਾਊਂਟਰ ਹੋਇਆ ਹੈ, ਮੌਕੇ ਤੇ ਤੁਸੀਂ ਵੀ ਪਹੁੰਚੇ ਹੋਏ ਹੋ, ਗੜੀ ਦੇ ਪੁਲ ਤੋਂ ਜਦੋਂ ਆਪਾਂ ਨੀਲੋਂ ਵਾਲੀ ਸਾਈਡ ਜਾਂਦੇ ਹਾਂ।
ਸਾਡਾ ਜੀ, ਤੁਹਾਨੂੰ ਪਤਾ ਹੈ ਕਿ ਖੰਨਾ 'ਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਏਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ 'ਚ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਸਮਰਾਲਾ ਦੇ ਹੀ ਇੱਕ ਪੈਟਰੋਲ ਪੰਪ ਤੇ ਉਹਨਾਂ ਹੀ ਅਕਿਊਜ਼ਡ ਨੇ, ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਜ਼ਮੈਨ ਹੁੰਦਾ ਕਰਿੰਦਾ, ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ।
ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ 'ਚ ਇੱਕ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ, ਜਿਹਦਾ ਨਾਮ ਅਜੇ ਰਾਠੀ ਹੈ। ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ, ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ, ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀਗੀ।
ਹੂੰ
ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟੀਮਸ ਇਸੇ ਕੇਸ ਤੇ ਲੱਗੀਆਂ ਹੋਈਆਂ ਔਰ ਅਸੀਂ ਬਹੁਤ ਹੀ ਪੇਨਸਟੇਕਿੰਗਲੀ ਇਹਨਾਂ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੀਆਂ ਸੀ। ਬਾਰ-ਬਾਰ ਸਾਡੀ ਛਾਪੇਮਾਰੀ ਵੀ ਚਾਲੂ ਸੀਗੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟ ਸੀਗਾ ਕਿ ਇਸ ਕੇਸ ਦੇ ਜਿਹੜੇ ਦੋ ਦੋ ਮੇਨ ਦੋਸ਼ੀ ਹੈ, ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ, ਉਹ ਇਸ ਏਰੀਆ 'ਚ ਹੈਗੇ। ਤੇ ਬੇਸਡ ਔਨ that ਸਾਡੀ ਸੀਆਈਏ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇਸ ਰੋਡ ਤੇ ਜਿਹੜੀ ਗੜੀ ਤੋਂ ਨੀਲੋ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਸੀ।
ਹੂੰ
ਤੇ ਕ੍ਰਿਸ਼ਨਾ ਸਾਹਨੀ ਔਰ ਜਿਹੜਾ ਜਤਿਨ ਮੋਂਗਾ ਹੈ, ਉਹਨਾਂ ਨੇ ਨਾਕਾ ਦੇ ਕੇ ਦੇ ਟਰਾਈ ਟੂ, ਜਿੱਥੇ ਤੁਹਾਨੂੰ ਇਹ ਬਾਈਕ ਨਜ਼ਰ ਆ ਰਹੀ ਹੈ, ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ, ਉਹ ਗਿਰ ਗਈ ਔਰ ਉਸ ਤੋਂ ਬਾਅਦ ਇਸ ਏਰੀਆ 'ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ।
ਹੂੰ
ਤੇ ਜਦੋਂ ਸਾਡੀ ਟੀਮ ਨੇ ਉਹਨਾਂ ਨੇ ਦੇਖੇ, ਦੇ ਹੈਡ ਵੈਪਨਸ ਆਬਵੀਅਸਲੀ, ਉਸ ਦਿਨ ਵੀ ਸੀਗੇ, ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਜਿਹਨਾਂ ਨੂੰ ਰੋਕਿਆ ਗਿਆ।
ਹੂੰ
ਕੋਸ਼ਿਸ਼ ਨਹੀਂ, ਉਹਨਾਂ ਨੇ ਫਾਇਰ ਕੀਤਾ ਹੀ ਹੈ।
ਹਾਂ ਹਾਂ
ਇੱਕ ਉਹਨਾਂ ਦਾ ਮਿਸਫਾਇਰ ਹੋਇਆ, ਇੱਕ ਸੀਆਈਏ ਇੰਚਾਰਜ ਦੀ ਆਫੀਸ਼ੀਅਲ ਵਹੀਕਲ ਤੇ ਲੱਗਿਆ ਔਰ ਜਿੱਥੇ ਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਦਰਖਤ ਤੇ ਵੀ ਵੱਜਿਆ। ਤੇ ਰਿਟੈਲੀਏਸ਼ਨ 'ਚ ਸਾਡੀ ਟੀਮ ਨੇ ਸੈਲਫ ਡਿਫੈਂਸ 'ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਹਨੀ ਉਹਦੇ ਲੱਤ ਤੇ ਲੱਗਿਆ ਤੇ ਦੂਜਾ ਨਹੀਂ ਹਿੱਟ ਹੋਇਆ। ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਹੈ, ਉਹ ਸਾਨੂੰ ਇੱਥੇ ਮਿਲ ਗਏ ਹੈ ਔਰ ਕ੍ਰਿਸ਼ਨਾ ਸਾਹਨੀ ਨੂੰ ਅਸੀਂ ਇਨੀਸ਼ੀਅਲ ਟਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਂਗਾ ਹੈ, ਉਹ ਸਾਡੀ ਅਰੈਸਟ ਹੈ। ਔਰ ਇਸ ਦੇ ਨਾਲ ਹੀ ਇਹਨਾਂ ਦੇ ਜਿਹੜੇ ਮੌਕੇ ਦੀ ਬਾਈਕ ਹੈ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਐਂਡ ਦੋ weapons used in that crime hopefully ਉਹ ਰਿਕਵਰ ਹੋ ਗਏ।
ਮੈਮ,
ਵੈਪਨ ਕਿਹੜੀ ਕਿਸਮ ਦੇ ਆ ਜੀ ਉਹ? ਇਹ ਦੇਸੀ ਹੈ ਕਿ ਦੂਜੇ ਕੋਈ?
ਜੀ, ਇਲੀਗਲ ਵੈਪਨਸ ਹੈ। ਪ੍ਰੀਲਿਮਿਨਰੀ ਤਾਂ ਜੀ ਇਲਿਸਿਟ ਹੀ ਲੱਗ ਰਿਹਾ, ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ, ਸੀਨ ਆਫ ਕ੍ਰਾਈਮ ਅਸੀਂ ਪ੍ਰੀਜ਼ਰਵਡ ਹੀ ਰੱਖਣਾ, ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ।
ਉਹਨਾਂ ਨੇ ਕਿੰਨੇ ਫਾਇਰ ਕੀਤੇ ਮੈਮ, ਉਹਨਾਂ ਨੇ ਪਤਾ ਨਹੀਂ?
ਜੀ, ਜਿਹੜਾ ਮੈਨੂੰ ਹੁਣੇ ਮੌਕੇ ਤੇ ਦੱਸਿਆ ਹੈ, ਅਰਾਊਂਡ ਦੋ ਤਿੰਨ ਰਾਊਂਡਸ ਉਹਨਾਂ ਨੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈਗੇ।
ਆਪਣਾ ਕੋਈ ਮੁਲਾਜ਼ਮ ਸੀਰੀਅਸ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਨਹੀਂ ਜੀ, ਸਾਡੇ ਮੁਲਾਜ਼ਮ ਆਰ ਫਾਈਨ।
ਕੋਈ ਕਿਸੇ ਗੱਡੀ ਤੇ ਜਾਂ ਆਪਣੇ ਤੇ ਕਿਸੇ ਤੇ ਕੋਈ ਲੱਗੇ?
ਜੀ, ਜਿਹੜੀ ਸੀਆਈਏ ਦੀ ਆਫੀਸ਼ੀਅਲ ਵਹੀਕਲ ਹੈ, ਉਹਦੇ ਤੇ ਇੱਕ ਰਾਊਂਡ ਲੱਗਿਆ, ਬਟ ਅਦਰਵਾਈਜ਼ ਕਿਸੇ ਹੋਰ ਪ੍ਰਾਈਵੇਟ ਵਹੀਕਲ ਤੇ ਨਹੀਂ।
ਇਸ ਕਾਲਜ ਦੇ ਵਿੱਚ ਕਿੰਨੇ ਕੁ ਹੋਰ ਜਿਹੜੇ ਬੰਦੇ ਭਗੌੜੇ ਹੋਰ ਹੈਗੇ, ਕਿੰਨੇ ਜਿਹੜੇ ਦੋਸ਼ੀ ਹੈਗੇ ਭਗੌੜੇ ਨੇ ਉਹ 'ਚ?
ਇਸ ਕੇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਦਿਨ, ਦੋ ਅੱਜ ਅਸੀਂ ਕਾਬੂ ਕਰ ਲਏ ਤੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਈਡੈਂਟੀਫਾਈਡ ਹੈ, ਉਹਨਾਂ ਤੇ ਵੀ ਰੇਡ ਚੱਲ ਰਿਹਾ, ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅੱਜ ਸਾਡੇ ਕਾਬੂ ਆ ਗਏ।
ਉਹਨਾਂ ਦੇ ਐਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ ਹੋ ਚੁੱਕੀ?
ਨਹੀਂ ਜੀ ਨਹੀਂ, ਡੈਥ ਨਹੀਂ ਹੈ। He has been shifted to a hospital ਜਿੱਥੇ ਉਹਨਾਂ ਨੂੰ ਉਹਨੂੰ ਟਰੀਟਮੈਂਟ ਮਿਲੇਗਾ।
ਉਹ ਰਹਿਣ ਵਾਲੇ ਕਿੱਥੋਂ ਨੇ ਮੈਮ ਜੀ ਉਹ ਜਿਹੜੇ?
ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਹਨੀ ਹੈ, ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਹੈ। ਇੱਕ ਪਹਿਲਾ ਪਰਚਾ ਖੰਨੇ ਸਦਰ ਹੋਇਆ ਸੀਗਾ ਐਨਡੀਪੀਐਸ ਦਾ, ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕੱਦਮੇ ਦਰਜ ਹੈ ਤੇ ਐਦਾਂ ਹੀ ਐਨਡੀਪੀਐਸ ਦੇ। ਤੇ ਜਿਹੜਾ ਜਤਿਨ ਮੋਂਗਾ ਹੈ, ਉਹਦੇ ਤੇ ਵੀ ਐਨਡੀਪੀਐਸ, 307, ਡਕੈਤੀਆਂ, ਇਸ ਤਰ੍ਹਾਂ ਦੇ I think 4 FIR ਦਰਜ ਹੈ। ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੁ ਮੈਨੂੰ ਥੋੜਾ ਬਹੁਤ ਪਤਾ ਲੱਗਿਆ ਹੈ ਕਿ ਜਤਿਨ ਮੋਂਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ, ਉਹਨਾਂ ਦਾ ਐਸੋਸੀਏਟ ਵੀ ਹੈਗਾ।
ਇਹ ਗੈਂਗ ਨੇ, ਗੈਂਗ ਵਾਰ ਸੀ ਕਿ ਗੈਂਗਸਟਰ ਨੇ ਜੀ ਕਿਸਮ ਕਿਸਮ ਦੀ ਇਹ?
ਨਹੀਂ ਜੀ, ਗੈਂਗ ਵਾਰ ਸਾਡੇ ਕੇਸ 'ਚ ਨਹੀਂ ਸੀਗੀ। ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ, ਸਾਰੀ ਗੱਲ ਸਾਹਮਣੇ ਆਏਗੀ। ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ, ਇਹ ਉਹਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ, ਉਹ ਕੋਈ ਗੈਂਗ ਵਾਰ ਨਹੀਂ ਸੀ। ਉਹ ਮੌਕੇ ਤੇ ਮੁੰਡਿਆਂ ਦੀ ਤਲਖਬਾਜ਼ੀ ਹੋ ਗਈ ਸੀਗੀ, ਉਹਦੇ 'ਚ ਇਹਨਾਂ ਨੇ ਫਾਇਰਿੰਗ ਕੀਤੀ ਹੈ।
ਨਹੀਂ ਮੈਮ, ਇਹ ਕਿਸੇ ਗੈਂਗ ਨਾਲ ਸੰਬੰਧ ਸੀ, ਗੈਂਗਸਟਰ ਸੀ?
ਹਾਂਜੀ, ਜਿਵੇਂ ਮੈਂ ਦੱਸ ਰਹੀ ਹਾਂ, ਸਾਗਰ ਨਿਊਟਰਨ ਔਰ ਪੁਨੀਤ ਬੈਂਸ ਇਹ ਦੋਨੋਂ, I think they are, you can say, ਕਿਉਂਕਿ ਇਹਨਾਂ ਤੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ, ਰਾਦਰ ਕ੍ਰਿਸ਼ਨਾ ਸਾਨੀ ਤੇ ਤਾਂ 6 ਪਹਿਲਾਂ ਪਰਚੇ ਦਰਜ ਹੈ, ਦੋ ਸਾਡੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ FIRs ਹੈ।
ਨਹੀਂ, ਗੈਂਗਸਟਰ ਸੀ। ਠੀਕ, ਠੀਕ ਹੈ, thank you.
ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਕ੍ਰਿਸ਼ਨ ਸਾਹਨੀ ਨਾਂ ਦਾ, ਇਹ ਪੁਲਿਸ ਕੰਪਲੇਂਟ ਸੀਗੀ। ਇਹਨਾਂ ਦੀ ਸਕਫਲ ਵਗੈਰਾ ਹੋਈ ਹੈ ਪੈਟਰੋਲ ਪੰਪ 'ਤੇ, ਤੇ ਉਹਦੇ 'ਤੇ ਲੈਫਟ ਲੈਗ 'ਤੇ ਜਿਹੜੀ ਹੈਗੀ ਆ ਉਹ ਗਨ ਸ਼ੋਟ ਹੋਇਆ ਹੋਇਆ ਵਾ। ਉਹਦਾ ਅਸੀਂ ਇਹਨੂੰ ਫਸਟ ਏਡ ਵਾਸਤੇ ਦੇ ਕੇ, ਫਲੂਇਡ ਲਾ ਕੇ, ਇਹਨੂੰ ਆਈਵੀ ਸਟੈਂਡ ਵਗੈਰਾ ਮੇਨਟੇਨ ਕਰਕੇ, ਉਹ ਫਿਰ ਅਸੀਂ ਇਹਨੂੰ ਹੁਣ 32 ਸੈਕਟਰ ਵਾਸਤੇ ਰੈਫਰ ਕਰਤਾ। ਉਹ ਇੰਜਰੀ ਵਗੈਰਾ ਇਹਦੀ ਬਲੀਡਿੰਗ ਰੋਕ ਕੇ ਇੱਕ ਵਾਰ ਫਿਰ ਫਰਦਰ ਅੱਗੇ ਦੀ ਕਾਰਵਾਈ ਐਕਸਰੇ ਵਾਸਤੇ ਉੱਥੇ ਐਡਵਾਈਸ ਕੀਤਾ, ਅੱਗੇ ਟ੍ਰੀਟਮੈਂਟ ਉੱਥੋਂ ਚੱਲੇਗਾ ਇਹਦੇ ਨਾਲ ਇਹਦਾ।